ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਡੇ ਤੋਂ ਯਾਰ ਇੱਕ ਗੱਲ ਪੁੱਛਣੀ ਹੈ ਜੋ ਕਿ ਮੈਂ ਬੜੇ ਟਾਈਮ ਦਾ ਸੋਚੀ ਜਾਂਦਾ, ਪਰ ਮੇਰੇ ਉਹ ਸਮਝ ਨਹੀਂ ਆ ਰਹੀ ਤੇ ਹੋ ਸਕਦਾ ਉਹ ਤੁਹਾਡੇ ਚੋਂ ਕਿਸੇ ਦੇ ਸਮਝ ਆ ਜੇ। ਤਾਂ ਦੋਸਤੋ, ਗੱਲ ਕੀ ਹੈ ਕਿ ਜਿਹੜਾ ਆ ਤੁਸੀਂ ਵੀਡੀਓ ਦੇਖ ਸਕਦੇ ਹੋ ਨਾ, ਇਹ ਸੋਸ਼ਲ ਮੀਡੀਆ ਦੇ ਉੱਤੇ ਬੜੇ ਦਿਨਾਂ ਦਾ ਵਾਇਰਲ ਹੋ ਰਿਹਾ। ਤਾਂ ਦੋਸਤੋ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗਰੀਬ ਰੇਹੜੀ ਵਾਲਾ ਜਿਹਦਾ ਪ੍ਰਸ਼ਾਸਨ ਬੁਲਡੋਜ਼ਰ ਦੇ ਨਾਲ ਰੇਹੜੀ ਨੂੰ ਤੋੜ ਰਿਹਾ ਹੈ। ਤਾਂ ਦੂਸਰੇ ਪਾਸੇ ਮੈਂ ਤੁਹਾਨੂੰ ਇੱਕ ਜਿਹੜੀ ਮਾਰਕੀਟ ਦੀ ਤਸਵੀਰ ਦਿਖਾਉਣਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਨੇ ਸਾਈਡਾਂ ਤੋਂ ਦੁਕਾਨਦਾਰ ਅੱਧਾ ਅੱਧਾ ਬਾਜ਼ਾਰ ਹੈ ਜਿਹੜਾ ਉਹ ਰੋਕੀ ਬੈਠੇ ਆ। ਤਾਂ ਦੋਸਤੋ, ਹੁਣ ਸਵਾਲ ਕੀ ਹੈ ਜਿਹੜਾ ਤੁਹਾਡੇ ਲਈ ਹੈ? ਸਵਾਲ ਤੁਹਾਡੇ ਲਈ ਇਹ ਹੈ ਕਿ ਇਹ ਰੇਹੜੀ ਵਾਲੇ ਦਾ ਅਜਿਹਾ ਕੀ ਕਸੂਰ ਹੁੰਦਾ ਗਰੀਬ ਰੇਹੜੀ ਵਾਲਿਆਂ ਦਾ ਕਿ ਜਿਹੜਾ ਬੁਲਡੋਜ਼ਰ ਹੈ ਇਹਨਾਂ ਦੀਆਂ ਰੇਹੜੀਆਂ ਤੇ ਤਾਂ ਚੱਲਦਾ, ਪਰ ਦੋਸਤੋ ਕਦੇ ਵੀ ਬੁਲਡੋਜ਼ਰ ਜਿਹੜਾ ਉਹ ਦੁਕਾਨਦਾਰ ਨੇ ਉਹਨਾਂ ਦੀਆਂ ਦੁਕਾਨਾਂ ਤੇ ਬੁਲਡੋਜ਼ਰ ਚੱਲਦਾ ਨਹੀਂ ਦੇਖਿਆ। ਸੋ ਦੋਸਤੋ, ਮੈਨੂੰ ਇਹਦਾ ਜਵਾਬ ਨਹੀਂ ਮਿਲਿਆ। ਜੇਕਰ ਤੁਹਾਡੇ ਕੋਲ ਇਹਦਾ ਜਵਾਬ ਹੈਗਾ ਤਾਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਸੋਸ਼ਲ ਮੀਡੀਆ ਦੀ ਪਾਵਰ ਜ਼ਰੂਰ ਦਿਖਾਇਓ।